ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਸੋ ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜੇ ਆ, ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮਿੱਤਰੋ, ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਚੈਨਲ ਨੂੰ ਸਾਰੇ ਭਰਾ ਬਹੁਤ ਸਪੋਰਟ ਕਰ ਰਹੇ ਨੇ, ਬਹੁਤ ਕਮੈਂਟ ਕਰਦੇ ਨੇ, ਲਾਈਕ ਕਰਦੇ ਨੇ। ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਜੋ ਇੰਨਾ ਪਿਆਰ ਦੇਣ ਲਈ। ਬਹੁਤ ਭਰਾ ਚੈਨਲ ਨੂੰ ਵਧੀਆ ਸਪੋਰਟ ਕਰਦੇ ਨੇ। ਤੇ ਮਿੱਤਰੋ, ਇੱਕ ਹੋਰ ਗੱਲ, ਕਮੈਂਟ ਬਾਕਸਾਂ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦਿਆ ਕਰੋ, ਆਪਣੀ ਅਪਡੇਟ ਕਿਵੇਂ ਦੀ ਲੱਗਦੀ ਹੈ, ਸਹੀ ਹੁੰਦੀ ਹੈ ਜਾਂ ਕੋਈ ਅਪਡੇਟ ਦੇ ਵਿੱਚ ਕਮੀ ਪੇਸ਼ੀ ਹੁੰਦੀ ਹੈ, ਤਾਂ ਤੁਹਾਡੀ ਹਰ ਗੱਲ ਸਿਰ ਮੱਥੇ ਹੋਊਗੀ, ਤਾਂ ਆਪਾਂ ਉਹਦੇ ਵਿੱਚ ਜ਼ਰੂਰ ਚੇਂਜ ਕਰਾਂਗੇ। ਜੋ ਆਪਾਂ ਇਹ ਚੈਨਲ ਤੇ ਕਬੱਡੀ ਦੇ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਆ, ਤਾਂ ਸਾਰੇ ਭਰਾ ਚੈਨਲ ਦੇ ਨਾਲ ਜੁੜੇ ਰਹੋ। ਅੱਜ ਤੁਹਾਨੂੰ ਆਪਾਂ ਅਪਡੇਟ ਦਿੰਨੇ ਆ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ, ਕਿੱਥੇ ਕਿੱਥੇ ਕਬੱਡੀ ਦੇ ਚੋਟੀ ਚੋਟੀ ਦੇ ਮੱਲ ਭਿੜਨਗੇ ਤੇ ਵਧੀਆ ਟੂਰਨਾਮੈਂਟ ਹੋਣ ਜਾ ਰਹੇ ਨੇ। ਪਹਿਲਾ ਅੱਜ ਕਬੱਡੀ ਕੱਪ ਆ ਮਿੱਤਰੋ, ਅਹਿਮਦਪੁਰ ਜ਼ਿਲ੍ਹਾ ਮਾਨਸਾ ਦੇ ਵਿੱਚ ਜੱਗੂ ਹਾਕਮ ਵਾਲੀ ਦੇ ਏਰੀਏ 'ਚ। ਕਹਿੰਦੇ ਇੱਕ ਪਿੰਡ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ 75,000 ਆ ਤੇ ਦੂਸਰਾ ਇਨਾਮ 51,000 ਆ। ਬੈਸਟ ਰੇਡਰ ਤੇ ਜਾਫੀ ਲਈ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋ ਗਿਆ ਮਿੱਤਰੋ। 16 ਟੀਮਾਂ ਹੀ ਐਂਟਰ ਹੋਣਗੀਆਂ। ਬਹੁਤ ਸਿਰੇ ਦਾ ਕਬੱਡੀ ਕੱਪ ਹੋਊਗਾ। ਜੱਗੂ ਹਾਕਮ ਵਾਲੀ ਦੇ ਵੀ ਸਿਰੇ ਦੀ ਟੀਮ ਬਣੀ ਹੋਈ ਹੈ। ਟੀਮਾਂ ਬਾਰੇ ਵੀ ਅਪਡੇਟ ਦੇਵਾਂਗੇ ਆਪਾਂ। ਤੇ ਨਾਲ ਹੀ ਇਸ ਦਾ ਲਾਈਵ ਮਿੱਤਰੋ ਚੱਲੇਗਾ www123live.in ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਆ। ਨਾਲ ਹੀ ਕਬੱਡੀ ਟਾਕ ਤੇ ਇਸ ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਸਿਰੇ ਦੇ ਪਲੇਅਰ ਪਹੁੰਚਣਗੇ ਸਾਰੇ ਮਾਨਸਾ ਏਰੀਏ ਦੇ ਲਵੇ, ਸਭ ਵਧੀਆ ਟੀਮਾਂ ਬਣੀਆਂ ਹੋਈਆਂ ਨੇ 16 ਦੀਆਂ 16। ਤੇ ਨਾਲ ਹੀ ਮਿੱਤਰੋ, ਅਗਲਾ ਕਬੱਡੀ ਕੱਪ ਆ ਜੋ ਬਹੁਤ ਸਿਰੇ ਦਾ ਹੋਣ ਜਾ ਰਿਹਾ। ਕਬੱਡੀ ਆਲ ਓਪਨ ਦੇ ਛੇ ਅੰਤਰਰਾਸ਼ਟਰੀ ਕਲੱਬਾਂ ਖੇਡਣਗੀਆਂ। ਪਹਿਲਾ ਇਨਾਮ ਜਿੱਥੇ 61,000 ਹੋਵੇਗਾ ਤੇ ਦੂਸਰਾ ਇਨਾਮ ਜਿੱਥੇ 51,000 ਹੋਵੇਗਾ। ਬੈਸਟ ਰੇਡਰ ਤੇ ਜਾਫੀ ਲਈ 15-15 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਬਹੁਤ ਸਿਰੇ ਦਾ ਕਬੱਡੀ ਕੱਪ ਆ, Nosehra ਨਾਲ ਬੰਦਾ ਜ਼ਿਲ੍ਹਾ ਪਠਾਨਕੋਟ ਵਿਖੇ ਹੋਣ ਜਾ ਰਿਹਾ। ਤੇ ਇੱਥੇ ਬਹੁਤ ਮਾਣ ਵਾਲੀ ਗੱਲ ਆ ਤੇ ਆਪਣੇ ਉਸਤਾਦ ਗੋਪੀ ਫਰੰਦੀਪੁਰੀ ਅਤੇ ਨਾਲ ਹੀ ਗੋਪੀ ਦਾ ਚੇਲਾ ਏਕਮ ਫਤਾਹਪੁਰੀਏ ਦਾ ਵਿਸ਼ੇਸ਼ ਸਨਮਾਨ ਹੋਊਗਾ। ਤੋ ਸਾਰੇ ਵੀਰ ਦਿਓ ਜੀ ਵਧਾਈਆਂ, ਜੋ ਇੰਨੀ ਮਿਹਨਤ ਦੇ ਸਦਕਾ ਮਾਣ ਸਨਮਾਨ ਹੋਇਆ। ਬਹੁਤ ਬਹੁਤ ਮੁਬਾਰਕ ਆ ਏਕਮ ਫਤਾਹਪੁਰੀ ਤੇ ਗੋਪੀ ਉਸਤਾਦ ਨੂੰ। ਤਾਂ ਇਹਦੇ ਚੈਨਲ ਦਾ, ਇਸ ਦਾ ਮਿੱਤਰੋ ਲਾਈਵ ਚੱਲੇਗਾ ਕਬੱਡੀ ਜੰਕਸ਼ਨ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਆ। ਟੀਮਾਂ ਉਰੇ ਵੀ ਮਿੱਤਰੋ ਸਿਰੇ ਦੀਆਂ ਬਣੀਆਂ ਨੇ, ਬਹੁਤ ਸਿਰੇ ਦਾ ਛੇ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਹੋਣਗੇ ਉਰੇ ਵੀ। ਲਾਈਵ ਦਾ ਆਨੰਦ ਜ਼ਰੂਰ ਮਾਣਿਓ, ਬਹੁਤ ਵਧੀਆ ਪਲੇਅਰ ਪਹੁੰਚਣਗੇ। ਮਾਝੇ ਮਾਲਵੇ ਦੁਆਬੇ ਦੇ ਸਾਰੇ ਪਲੇਅਰ, ਵਧੀਆ ਟੀਮਾਂ ਬਣੀਆਂ ਨੇ ਉਰੇ ਵੀ ਮਿੱਤਰੋ। ਤੇ ਨਾਲ ਹੀ ਪਿੰਡ Khojkipur ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅੱਜ ਆਲ ਓਪਨ ਦੇ ਅੱਠ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ 45,000 ਹੋਵੇਗਾ ਤੇ ਦੂਸਰਾ ਇਨਾਮ ਜਿੱਥੇ 35,000 ਹੋਵੇਗਾ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ LED ਨਾਲ ਮਾਨ ਸਨਮਾਨ ਹੋਵੇਗਾ। ਤੇ ਨਾਲ ਹੀ ਮਿੱਤਰੋ, 23 ਜਨਵਰੀ ਨੂੰ ਉਰੇ ਲੱਗਣਗੀਆਂ ਰੌਣਕਾਂ। ਚਾਰ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਕਰਾਏ ਜਾਣਗੇ। ਪਹਿਲਾ ਇਨਾਮ ਜਿੱਥੇ 1,50,000 ਹੋਵੇਗਾ ਤੇ ਸੈਕੰਡ ਇਨਾਮ 1,25,000 ਹੋਵੇਗਾ।
ਬੈਸਟਾਂ ਨੂੰ 51-51 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਇਹ ਵੀ ਮੈਚ ਬਹੁਤ ਸਿਰੇ ਦੇ ਹੋਣਗੇ, ਲਗਭਗ ਸਾਰੇ ਪਲੇਅਰ ਹੀ ਉਰੇ ਪਹੁੰਚਣਗੇ। ਲਾਈਵ ਆਉਣ ਮਿੱਤਰੋ ਇਸ ਦਾ punjablive1.com ਤੇ ਹੋਵੇਗਾ, ਜੋ YouTube ਦਾ ਅਫੀਸ਼ੀਅਲ ਚੈਨਲ ਆ, ਇੱਥੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਪਿੰਡ ਮੈਰੋ ਦੇ ਵਿੱਚ ਵੀ ਮਿੱਤਰੋ ਅੱਜ ਲਾਸਟ ਦਿਨ ਹੈ। ਕਬੱਡੀ ਓਪਨ ਦੀਆਂ 32 ਟੀਮਾਂ ਹੀ ਐਂਟਰ ਨੇ, ਤਿੰਨ ਪਲੇਅਰ ਬਾਹਰੋਂ ਆ। ਲੱਖ ਜਿੱਥੇ ਪਹਿਲਾ ਇਨਾਮ ਆ ਤੇ 75,000 ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ HF deluxe ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਵੇਗਾ। ਕਬੱਡੀ 70 ਕਿਲੋ ਦੇ ਮੈਚ ਹੋਣਗੇ, ਦੋ ਪਲੇਅਰ ਬਾਹਰੋਂ ਹੋਣਗੇ। 21,000 ਜਿੱਥੇ ਪਹਿਲਾ ਇਨਾਮ ਆ ਤੇ 15,000 ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਨੂੰ ਵਾਸ਼ਿੰਗ ਮਸ਼ੀਨਾਂ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਬਾਈ ਨੀ ਕਬੱਡੀ ਖਿਡਾਰੀਆਂ ਲਈ ਵੀ ਵਧੀਆ ਪ੍ਰਾਈਜ਼ ਸੀ, ਬਹੁਤ ਸਿਰੇ ਦੀਆਂ ਟੀਮਾਂ ਪਹੁੰਚੀਆਂ ਸੀ, ਪੂਰਾ ਖੜਕਾ ਦੜਕਾ ਹੋਇਆ ਮੈਚਾਂ ਦੇ ਵਿੱਚ। ਤੇ ਨਾਲ ਹੀ ਇਸ ਦਾ ਲਾਈਵ ਵੀ punjablive1.com ਤੇ ਚੱਲੇਗਾ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਬਾਕੀ ਇੱਕ ਵਾਰੀ ਫੇਰ ਤੋਂ ਜੀ ਜਿਹੜੇ ਭਰਾ ਆਪਣੀ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਤਾਂ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਜਿਹੜੇ ਭਰਾ ਕਮੈਂਟ ਕਰਦੇ ਆ, ਇੱਕ ਵਾਰੀ ਆਪਾਂ ਵੀਡੀਓ ਬਣਾ ਕੇ ਸਪੈਸ਼ਲ ਸਾਰੇ ਵੀਰਾਂ ਦਾ ਨਾਂ ਜ਼ਰੂਰ ਮੈਂਸ਼ਨ ਕਰਾਂਗੇ, ਸਾਰਿਆਂ ਦੀ ID। ਤਾਂ ਇਸ ਦੇ ਇੱਕ ਗੱਲ ਹੋਰ ਆ ਮਿੱਤਰੋ, ਸਵੇਰੇ ਉੱਠਦੇ ਹੋ ਜਦੋਂ ਵੀ, ਕਬੱਡੀ ਦੇ ਖੇਡ ਪ੍ਰੇਮੀ ਨੇ ਜਿਹੜੇ, ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਿਆ ਕਰੋ ਇਹਨਾਂ ਕਬੱਡੀ ਦੇ ਖਿਡਾਰੀਆਂ ਲਈ, ਜੋ ਇੰਨੀ ਠੰਡ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਨੇ ਦਰਸ਼ਕਾਂ ਦੇ ਲਈ। ਤਾਂ ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਕਬੱਡੀ ਦੇ ਖਿਡਾਰੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਸੇ ਤਰ੍ਹਾਂ ਹੀ ਸਾਰੇ ਖਿਡਾਰੀਆਂ ਦੀ ਖੇਡ ਦਾ ਮੁੱਲ ਪਵੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਤੇ ਨਾਲ ਹੀ ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਨਾਲ ਹੀ ਮਿੱਤਰੋ, ਕੋਈ ਕਮੀ ਪੇਸ਼ੀ ਹੋਵੇ, ਕੁਛ ਗਲਤ ਬੋਲਿਆ ਗਿਆ ਹੋਵੇ ਵੀਡੀਓ ਦੇ ਵਿੱਚ ਕੋਈ ਪੋਸਟਰ ਬਾਰੇ, ਤਾਂ ਦਿਲੋਂ ਮਾਫੀ ਚਾਹੁੰਦੇ ਹਾਂ ਸਾਰੇ ਵੀਰਾਂ ਤੋਂ, ਕਿਉਂ ਤੁਹਾਡੇ ਸਿਰ ਤੇ ਮਿੱਤਰੋ ਆਪਣਾ ਇਹ ਚੈਨਲ ਚੱਲਦਾ ਹੈ। ਤੇ ਤੁਸੀਂ ਮਿੱਤਰੋ ਹਰੇਕ ਨੂੰ ਜ਼ੀਰੋ ਤੋਂ ਹੀਰੋ ਬਣਾਉਣ ਵਾਲੇ ਤੇ ਹੀਰੋ ਤੋਂ ਜ਼ੀਰੋ। ਸਾਰੇ ਭਰਾਵਾਂ ਦਾ ਵੀ ਦਿਲੋਂ ਧੰਨਵਾਦ ਹੈ ਜੋ ਇੰਨਾ ਭਰਵਾਂ ਹੁੰਗਾਰਾ ਦੇ ਰਹੇ ਨੇ, ਸਾਰੇ ਵੀਡੀਓ ਨੂੰ ਲਾਈਕ ਕਰਦੇ, ਸ਼ੇਅਰ ਕਰਦੇ ਆ। ਤੇ ਨਾਲ ਹੀ ਮਿੱਤਰੋ ਮਿਲਾਂਗੇ ਕੱਲ੍ਹ ਨੂੰ ਜੀ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਦਿਓ ਜੀ ਆਗਿਆ। ਸਾਰੇ ਵੀਰਾਂ ਦਾ ਦਿਲੋਂ ਧੰਨਵਾਦ।